ਚੋਰਾਂ ਦੇ ਵੱਲੋਂ ਤਾਂ ਹੁਣ ਧਾਰਮਿਕ ਜਗ੍ਹਾਵਾਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਜਿਸ ਜਗ੍ਹਾ ਉੱਤੇ ਹਰ ਇਨਸਾਨ ਆਪਣੇ ਪਰਿਵਾਰ ਦੀ ਸੁੱਖ ਸਾਂਦ ਮੰਗਣ ਦੇ ਲਈ ਜਾਂਦਾ ਹੈ, ਉਸੇ ਜਗ੍ਹਾਵਾਂ ਉੱਤੇ ਚੋਰਾਂ ਦੇ ਵੱਲੋਂ ਆਏ ਦਿਨ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਬਾਬਾ ਲਾਲ ਜੀ ਮੰਦਿਰ ਵਿੱਚ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਇਸ ਮੌਕੇ ਤੇ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੰਦਿਰ ਦੇ ਸੇਵਾਦਾਰਾਂ ਨੇ ਕਿਹਾ ਕਿ ਮਾਤਾ ਰਾਣੀ ਦੀ ਮੂਰਤੀ ਤੋਂ ਚਾਂਦੀ ਦਾ ਜਿੰਨਾ ਵੀ ਸ਼ਿੰਗਾਰ ਸੀ, ਚੋਰ ਚੋਰੀ ਕਰਕੇ ਲੈ ਗਏ ਅਤੇ ਚਾਰ ਗੋਲਕਾਂ ਤੋੜ ਕੇ ਉਹਨਾਂ ਵਿੱਚੋਂ ਨਕਦੀ ਵੀ ਕੱਢ ਲਈ ਗਈ ਹੈ। ਕੁਝ ਗੋਲਕਾਂ ਵੀ ਨਾਲ ਲੈ ਗਏ ਤੇ ਕੁਝ ਗੋਲਕਾਂ ਤੋੜ ਕੇ ਮੰਦਿਰ ਪਰਿਸਰ ਵਿੱਚ ਹੀ ਸੁੱਟ ਗਏ ਨੇ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਥਾਣਾ ਮੁਖੀ ਨੇ ਜਾਣਕਾਰੀ ਦਿੱਤੀ ਕਿ ਬਾਬਾ ਲਾਲ ਜੀ ਮੰਦਿਰ ਵਿੱਚ ਚਾਰ ਗੋਲਕਾਂ ਟੁੱਟੀਆਂ ਨੇ, ਜਿਨ੍ਹਾਂ ਵਿੱਚੋਂ ਨਕਦੀ ਚਲੀ ਗਈ ਹੈ ਤੇ ਮਾਤਾ ਰਾਣੀ ਦੇ ਮੂਰਤੀ ਤੋਂ ਸ਼ਿੰਗਾਰ ਵੀ ਚੋਰੀ ਕਰ ਲਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਮੁਕੱਦਮਾ ਦਰਜ ਕਰਕੇ ਜਲਦ ਹੀ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੈਂ ਅਸ਼ਨੀ ਮਹਾਜਨ, ਬਾਬਾ ਲਾਲ ਜੀ ਦਾ ਸੇਵਕਦਾਰ। ਬਾਬਾ ਲਾਲ ਜੀ ਦੇ ਹੁਕਮਾਂ ਅਨੁਸਾਰ ਮੈਂ ਬਾਬਾ ਲਾਲ ਜੀ ਦੇ ਕਹਿਣ ਤੇ ਇਹ ਮੰਦਿਰ ਦੀ ਸੇਵਾ ਚੁੱਕੀ ਹੋਈ ਆ। ਅੱਜ ਸਵੇਰੇ ਤਕਰੀਬਨ ਦੋ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ, ਚਾਰ ਵਜੇ ਦੇ ਵਿੱਚ ਚਾਰ ਗੋਲਕਾਂ ਇੱਥੋਂ ਜਿਹੜੀਆਂ ਚੋਰੀ ਹੋ ਕੇ ਆਪਾਂ ਬਾਹਰੋਂ ਚੁੱਕ ਕੇ ਲਿਆਏ ਆ। ਪੁਲਿਸ ਦੇ ਚਾਰ ਗੋਲਕਾਂ, ਇੱਕ ਪੰਜ ਹੋਏ, ਲਗਭਗ ਇਹਦੇ ਵਿੱਚ ਸਾਡੇ ਅੰਦਾਜ਼ੇ ਨਾਲ ਲੱਖ ਰੁਪਈਆ ਸੀਗਾ ਜਿਹੜਾ ਚੋਰ ਲੈ ਗਿਆ। ਇਹ ਦੋ ਤਿੰਨ ਵਾਰੀ ਪੁਲਿਸ ਵੀ ਸਵੇਰ ਦੀ ਆ ਚੁੱਕੀ ਆ, ਆਪਾਂ ਦਰਖਾਸਤ ਵੀ ਲਿਖਾਤੀ ਆ। ਆਪਾਂ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ ਕਿ ਇਹ ਜਿਹੜੇ ਚੋਰ ਹੈ, ਕੋਈ ਵੀ ਆ, ਪਿੰਡ ਚੋਂ ਜਾਂ ਕਲੋਨੀ ਚੋਂ ਜਾਂ ਸ਼ਹਿਰ ਦੇ ਚੋਂ, ਇਹ ਚੋਰਾਂ ਨੂੰ ਫੜਿਆ ਜਾਏ। ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਣੀ ਚਾਹੀਦੀ। ਕੋਈ ਇਹਦੇ ਵਿੱਚ ਸਾਡੇ ਮੰਦਿਰ ਦੇ ਵਿੱਚ ਕੈਮਰੇ ਤਕਰੀਬਨ ਸਾਰੇ ਚੱਲਦੇ ਸੀ, ਉਹਨਾਂ ਦੀ ਇੱਥੋਂ ਨੁੱਕਰ ਦੇ ਵਿੱਚੋਂ ਡੀਬੀਟੀ ਲਾ ਕੇ ਲੈ ਕੇ ਪਤਾ ਨਹੀਂ ਚੋਰ ਨਾਲ ਕਿੱਥੇ ਸੁੱਟਤੀ ਹੈ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਇਹ ਜੋ ਵੀ ਹੋ ਰਿਹਾ ਬਹੁਤ ਜ਼ਿਆਦਾ ਮਾੜਾ ਕੰਮ ਹੋ ਰਿਹਾ। ਸਾਹਮਣੇ ਮਹਾਰ ਸਾਹਮਣੇ ਮਹਾਰਾਣੀ ਦਾ ਮੰਦਿਰ ਹੈ, ਉਹਦੇ ਮੰਦਿਰ ਦਾ ਸਾਰਾ ਹੀ ਸ਼ਿੰਗਾਰ ਜਿੰਨਾ ਵੀ ਆ, ਤਕਰੀਬਨ ਚਾਂਦੀ ਦੀਆਂ ਚੂੜੀਆਂ, ਹੋਰ ਵੀ ਸ਼ਿੰਗਾਰ ਸਾਰਾ ਹੀ ਲਾਹ ਕੇ ਲੈ ਗਿਆ। ਇੱਥੋਂ ਜਦੋਂ ਸਵੇਰੇ ਜ ਬੀਬੀਆਂ ਜਿਹੜੀਆਂ ਸੇਵਾਦਾਰੀ ਆਣ ਕੇ ਉਹਨਾਂ ਚਾਰ ਵਜੇ ਦੇ ਕਰੀਬ ਬੂਹਾ ਖੋਲ੍ਹਿਆ, ਬੂਹਾ ਖੋਲ੍ਹਿਆ, ਤਕਰੀਬਨ ਬੂਹਾ ਖੁੱਲ੍ਹਾ ਆਏਗਾ। ਬੂਹਾ ਖੋਲ੍ਹ ਕੇ ਅੰਦਰ ਵੇਖਿਆ ਕਿ ਚਾਕੂ ਸਾਰੀ ਇੱਥੇ ਸਮਾਨ ਵਿਖਰਿਆ ਪਿਆ ਆਏਗਾ। ਉਹਨਾਂ ਨੇ ਚੁੱਕ ਮੈਨੂੰ ਸਾਢੇ ਚਾਰ ਫੋਨ ਕੀਤਾ, ਮੈਂ ਉਸੇ ਵੇਲੇ ਆ ਗਿਆ ਵਾਂ। ਆਣ ਕੇ ਵੇਖਿਆ ਇੱਥੇ ਬਹੁਤ ਹੀ ਜ਼ਿਆਦਾ ਸਮਾਨ ਵਿਖਰਿਆ ਆਏਗਾ। ਫਿਰ ਆਪਾਂ ਸਾਰੇ ਆਸੇ-ਪਾਸੇ ਧਿਆਨ ਮਾਰਿਆ, ਧਿਆਨ ਮਾਰਨ ਤੋਂ ਬਾਅਦ ਜੋ ਵੀ ਹੈਗਾ ਸਾਰਾ ਚੈੱਕ ਕੀਤਾ। ਸਾਨੂੰ ਗੋਲਕਾਂ ਚਾਰ ਆਪਾਂ ਬਾਹਰੋਂ ਫੜ ਕੇ ਲਿਆਂਦੀਆਂ, ਜਿਹੜੀਆਂ ਗੋਲਕਾਂ ਬਾਹਰੋਂ ਬਿਲਕੁਲ ਹੀ ਖੁੱਲ੍ਹੀਆਂ ਹੋਈਆਂ, ਟੁੱਟੀਆਂ ਭੱਜੀਆਂ ਹੋਈਆਂ, ਖਾਲੀ ਕੀਤੀਆਂ ਹੋਈਆਂ। ਇੱਕ ਗੋਲਕ ਉਹਨਾਂ ਨੇ ਮੰਦਰ ਦੇ ਵਿੱਚ ਤੋੜੀ ਆ, ਉਹ ਬਿਲਕੁਲ ਖਾਲੀ ਕਰ ਗਈ ਆ। ਉਹ ਚਾਰ ਗੋਲਕਾਂ ਇੱਥੇ ਗਿੱਲ ਪੈਲਸ ਦੇ ਲਾਗੇ ਖਾਲੀ ਪਲਾਟ ਸੀਗਾ, ਉਹਦੇ ਵਿੱਚ ਉਹਨਾਂ ਨੇ ਸੁੱਟੀਆਂ ਹੋਈਆਂ।
ਪੁਲਿਸ ਕੰਪਲੇਂਟ ਕੀਤੀ, ਦਰਖਾਸਤ ਲਿਖਾਤੀ ਆਪਾਂ, ਪੁਲਿਸ ਕੰਪਲੇਂਟ ਵੀ ਆਈ ਆ, ਲਿਖ ਕੇ ਲੈ ਗਈ ਆ। ਆਪਾਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ, ਸਾਰੀ ਜਿੰਨੀ ਵੀ ਆ ਸੇਵਾਦਾਰ ਏ, ਸਾਰੇ ਮੰਗ ਕਰਦੇ ਆ ਕਿ ਇਹ ਜਿੰਨੀ ਵੀ ਪੁਲਿਸ ਪ੍ਰਸ਼ਾਸਨ ਨੂੰ ਆਪਾਂ ਬੇਨਤੀ ਕਰਨੇ ਆ ਕਿ ਸਾਡਾ ਜਿਹੜਾ ਨੁਕਸਾਨ ਹੈ ਮੰਦਿਰ ਦਾ, ਆਪਾਂ ਹੋਰ ਲੋਕਾਂ ਕੋਲੋਂ ਕਿੱਦਾਂ ਇਕੱਠੇ ਦੋ ਦੋ ਦਸ ਦਸ ਰੁਪਏ ਇਕੱਠੇ ਕਰਕੇ ਲਿਆਉਂਦੇ ਆ ਕਿ ਕਿਸੇ ਤਰੀਕੇ ਮੰਦਿਰ ਦੀ ਆਪਾਂ ਗਾਂਹ ਤਰੱਕੀ ਕਰੀਏ। ਪਰ ਜੇ ਇੱਦਾਂ ਚੋਰੀਆਂ ਹੋਣ ਲੱਗੀਆਂ, ਆਪਾਂ ਮੰਦਿਰ ਦਾ ਕੀ ਸੁਧਾਰ ਕਰਾਂਗੇ? ਸਾ ਤੁਹਾਡੇ ਸਾਰੇ ਭਰਾ ਵੀਰ ਭਰਾਵਾਂ ਅੱਗੇ ਬੇਨਤੀ ਕੀਤੀ ਜਾਏ, ਜੇ ਕਿਸੇ ਨੂੰ ਵੀ ਕੁਛ ਵੀ ਤੁਹਾਨੂੰ ਡੀਬੀਟੀ ਬਾਰੇ ਲਾਗੋ ਚਾਗੋ ਤੁਹਾਨੂੰ ਪਤਾ ਲੱਗਦਾ ਹੈ, ਆਸੇ-ਪਾਸੇ ਕੋਠਿਆਂ 'ਤੇ ਝਾਤੀ ਮਾਰੋ, ਚੈਕਿੰਗ ਕਰੋ। ਆਪਾਂ ਤਕਰੀਬਨ ਚੈੱਕ ਕਰ ਲਿਆ, ਸਾਨੂੰ ਕੋਠਿਓਂ ਕੁਛ ਨਜ਼ਰ ਨਹੀਂ ਆਇਆ। ਫਿਰ ਵੀ ਤੁਸੀਂ ਚੈੱਕ ਕਰੋ, ਜੇਕਰ ਲੱਭਦਾ ਹੈ ਤਾਂ ਸਾਨੂੰ ਮੰਦਿਰ 'ਚ ਆਣ ਕੇ ਦੱਸੋ। ਜੈ ਸ਼੍ਰੀ ਬਾਬਾ ਲਾਲ ਦੀ। ਇਹ ਸਾਰੇ ਸੇਵਕ ਜਿੰਨੇ ਵੀ ਹੈਗੇ ਆ, ਆ ਬੀਬੀਆਂ ਭੈਣਾਂ, ਸਾਰਾ ਮੇਰਾ ਪਰਿਵਾਰ ਖਲੋਤਾ ਹੈ, ਜਿੰਨੇ ਮੇਰੇ ਭਰਾ ਖਲੋਤੇ ਆ, ਇਹ ਸਾਰੇ ਬਹੁਤ ਜ਼ਿਆਦਾ ਸਵੇਰ ਦੇ ਪਰੇਸ਼ਾਨ ਹੋਏ ਆ। ਇਹ ਇੰਨੇ ਕੁ ਪਰੇਸ਼ਾਨ ਹੋਏ ਆ, ਸਵੇਰੇ ਚਾਰ ਪੰਜ ਬੀਬੀਆਂ ਰੋਜ਼ ਸਵੇਰੇ ਦਸ ਵਜੇ ਮੰਦਿਰ ਆਉਂਦੀਆਂ, ਦੋ ਵਜੇ ਤੱਕ ਸਫਾਈਆਂ ਕਰਦੀਆਂ, ਪਰ ਜੋ ਕੁਛ ਵੀ ਅੱਜ ਹੋਇਆ ਬਹੁਤ ਹੀ ਮਾੜਾ ਕੰਮ ਹੋਇਆ। ਜੈ ਸ਼੍ਰੀ ਬਾਬਾ ਲਾਲ ਦੀ।
ਇਹ ਭਾਈ ਤਕਰੀਬਨ ਤਿੰਨ ਕੁ ਵਜੇ ਦਾ ਟਾਈਮ ਸੀ। ਪਹਿਲੇ ਤੇ ਵੀਰਵਾਰ ਸੀਗਾ ਜਿੱਦਣ, ਉੱਦਣ ਸਤਸੰਗ ਹੋਇਆ। ਸਤਸੰਗ ਤੋਂ ਬਾਅਦ ਰਾਤ ਨੂੰ ਇੱਥੇ ਗੋਲਕਾਂ ਚੋਰੀ ਹੋ ਗਈਆਂ। ਕੁਝ ਅੰਦਰੋਂ ਗੋਲਕਾਂ ਜਿਹੜੀਆਂ ਸੀ, ਉਹਨਾਂ ਦੇ ਵਿੱਚੋਂ ਪੈਸੇ ਵਗੈਰਾ ਜਿੰਨੇ ਹੈਗੇ ਉਹ ਕੱਢ ਕੇ ਲੈ ਗਏ ਤੇ ਬਾਕੀ ਕੁਝ ਨਾਲ ਲੈ ਗਏ, ਉਹ ਪਿੱਛੋਂ ਬਰਾਮਦ ਕੀਤੀਆਂ ਬੈਕ ਸਾਈਡ ਤੋਂ।
ਚੋਰੀ ਕੀ ਕੀ ਹੋਇਆ ਜੀ?
ਚੋਰੀ ਮਾਤਾ ਰਾਣੀ ਦਾ ਸ਼ਿੰਗਾਰ ਹੈਗਾ ਜੇ, ਚਾਂਦੀ ਦਾ ਸੀ ਕੁਝ, ਉਹ ਲੈ ਗਏ ਨੇ ਤੇ ਕੁਝ ਗੋਲਕਾਂ 'ਚ ਜੋ ਜਿੰਨੇ ਪੈਸੇ ਉਹ ਤੇ ਉਹ ਮਤਲਬ ਅੰਦਾਜ਼ਾ ਤਾਂ ਕਹਿ ਕੁਝ ਵੀ ਨਹੀਂ ਨਾ ਕਹਿ ਸਕਦੇ ਕਿੰਨੇ ਹੋ ਸਕਦੇ। ਉਹ ਤੇ ਜਦੋਂ ਗੋਲਕ ਖੋਲ੍ਹਣੀ ਸੀ ਉਦੋਂ ਪਤਾ ਲੱਗਣਾ ਸੀ ਕਿੰਨੇ ਉਹਦੇ ਵਿੱਚ।
ਇਹ ਮੰਦਿਰ ਕਾਹਦਾ ਮੰਦਿਰ ਹੈ, ਕਿੱਥੇ ਪੈਂਦਾ ਜੀ?
ਇਹ ਸ਼੍ਰੀ ਬਾਬਾ ਲਾਲ ਜੀ ਦਾ ਮੰਦਿਰ ਹੈਗਾ, ਧਿਆਨਪੁਰ ਦੇ ਅੰਡਰ ਦੇ ਵਿੱਚ ਮੰਦਿਰ ਹੈਗਾ।
ਕਿਹੜਾ ਏਰੀਆ ਕਿਹੜਾ?
ਇਹ ਉਮਰਪੁਰਾ।
ਮਾਮਲਾ ਜੀ ਬਾਬ ਬਾਬਾ ਬਾਬਾ ਲਾਲ ਜੀ ਦਾ ਮੰਦਿਰ ਆ ਆਪਣਾ, ਜਦੋਂ ਜਾਈਏ ਅ, ਉਮਰਪੁਰਾ ਚੌਂਕ ਤੋਂ ਅੰਦਰ ਮੀਆਂ ਮਹੱਲੇ ਨੂੰ, ਉੱਥੇ ਚਾਰ ਗੋਲਕਾਂ ਜਿਹੜੀ ਰਾਤ ਚੋਰਾਂ ਨੇ ਚੋਰੀ ਕੀਤੀ ਹੈ। ਉਹਦੇ ਸੰਬੰਧੀ ਅਸੀਂ ਮੁਕੱਦਮਾ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਜਿਹੜੀਆਂ ਚਾਰ ਗੋਲਕਾਂ ਤੋੜੀਆਂ, ਕਿੰਨਾ ਕੁ ਅਨੁਮਾਨ ਹੋਏਗਾ ਕੈਸ਼ ਦਾ?
ਲਗਭਗ ਅ, ਮੁਤਾਬਕ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਆਪਣਾ ਅ, ਰਾਜ ਕੁਮਾਰ ਜੀ, ਉਹਨਾਂ ਦੱਸਿਆ ਲਗਭਗ ਇੱਕ ਲੱਖ ਰੁਪਏ ਦੇ ਕਹਿ ਰਹੇ ਆ।
ਕੀ ਮੁਕੱਦਮਾ ਦਰਜ ਕਰੋਗੇ ਉਹਨਾਂ ਨੂੰ?
ਉਹਨਾਂ ਦੇ ਮੁਕੱਦਮਾ ਚੋਰੀ ਦਾ ਦਰਜ ਕਰਾਂਗੇ ਜੀ।